ਪੈਸਿਆਂ ਦੀ ਲੋੜ ਕਾਰਨ ਜਮੀਦਾਰ ਘਰੇ 11 6 ਫੁੱਟੀ ਟਰਾਲੀ ਵਿਕਾਊ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ। ਕੜੇ ਵਾਲੇ ਰਿਮ ਆ, 11 6 ਦਾ ਸਾਈਜ਼ ਆ, ਬਾਕੀ 2.25 ਫੁੱਟੀ ਵਾੜ ਆ ਤੇ 3 ਫੁੱਟ ਵਿੱਡ ਆ ਜੀ। ਟਰਾਲੀ ਦਾ 2.25 ਫੁੱਟੀ ਵਾੜ, 3 ਫੁੱਟ ਵਿੱਡ ਤੇ ਟਰਾਲੀ ਨੂੰ ਚੁੱਕਣ ਵਾਲਾ ਜੈਕ ਲੱਗਿਆ ਵਾ। ਬਾਕੀ ਟਰਾਲੀ ਦੇ ਪੂਰੇ ਥੱਲੇ ਹੈਵੀ ਚੈਨਲ ਲੱਗੇ ਆ, ਚੰਗਾ ਹਿੱਸਾ। ਤੁਸੀਂ ਜਾ ਕੇ ਚੈੱਕ ਕਰਕੇ ਇਹ 11 6 2.25 ਫੁੱਟੀ ਵਾੜ ਵਾਲੀ ਟਰਾਲੀ ਖਰੀਦ ਸਕਦੇ ਆ। ਬਾਕੀ ਰੰਗ ਰੁੰਗ ਨਵਾਂ ਹੋਇਆ, ਲੇਅਰਾਂ ਲੱਗੀਆਂ। ਬਾਕੀ ਟਰਾਲੀ ਨੂੰ ਕੋਈ ਇਹ ਨਹੀਂ ਕਿ ਟਰਾਲੀ ਨੂੰ ਟਾਂਕੇ ਲੱਗੇ ਹੋਣਗੇ, ਟਰਾਲੀ ਛੇਤੀ ਗਲ ਜੂਗੀ। ਬਾਕੀ ਟਰਾਲੀ ਦਾ ਡਾਲਾ ਵੀ ਵਿਚਾਲੋਂ ਖੁੱਲ੍ਹਦਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਜਾ ਸਕਦੇ ਆ। ਹੁਣ ਗੱਲ ਕਰੀਏ ਆਪਾਂ ਇਸ ਟਰਾਲੀ ਦੀ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ 1,37,000 ਰੁਪਏ ਡਿਮਾਂਡ ਹੈ ਇਸ ਟਰਾਲੀ ਦੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ 11 6 ਫੁੱਟੀ ਟਰਾਲੀ ਗਿੱਦੜਬਾਹੇ ਏਰੀਆ ਵਿੱਚ ਖੜ੍ਹੀ ਟਰਾਲੀ ਤੁਸੀਂ ਖਰੀਦ ਸਕਦੇ ਆ ਜੀ। ਤੇ ਮਿਲਦੇ ਆ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਤਦ ਤੱਕ ਧੰਨਵਾਦ।